ਨਮਸਕਾਰ ਦੋਸਤੋ, ਮੈਂ anil Narula zira bulletin ਤੋਂ ਹਾਜ਼ਰ ਹੋਇਆ ਹਾਂ ਜ਼ੀਰਾ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ, ਤੇ ਇਸ ਦੌਰਾਨ ਸਾਡੇ ਨਾਲ ਮੌਜੂਦ ਹਨ ਜ਼ੀਰਾ ਦੇ ਵਿਦਵਾਨ scholar, retired lecturer professor Narinder sir. Professor Narinder sir, ਸਭ ਤੋਂ ਪਹਿਲਾਂ ਤਾਂ ਤੁਹਾਡਾ ਜ਼ੀਰਾ bulletin ਦੇ ਵਿੱਚ ਹਾਰਦਿਕ ਸਵਾਗਤ ਹੈ, ਤੇ ਬੜੀ ਦੇਰ ਤੋਂ ਮਤਲਬ ਕੋਸ਼ਿਸ਼ ਕਰ ਰਿਹਾ ਸੀ ਕਿ ਤੁਹਾਡੇ ਨਾਲ ਇੰਟਰਵਿਊ ਜਿਹੜੀ ਹੈ, ਆਪਣੇ ਆਪਣੇ ਵਿਚਾਰ ਜਿਹੜੇ ਹੈ ਤੁਹਾਡੇ ਤੇ ਆਪਣੇ ਸਾਂਝੇ ਕਰੀਏ, ਤੇ ਹੁਣ ਅੱਜ ਮੌਕਾ ਮਿਲਿਆ ਸਾਨੂੰ ਲਾਈਵ ਹੋ ਕੇ ਆਪਣਾ ਆਪਣੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈ ਉਹ ਸ਼ਹਿਰ ਦੀਆਂ ਸਮੱਸਿਆਵਾਂ ਜਿਹੜੀਆਂ ਰੱਖਣ ਦਾ ਤੇ zira bulletin ਚੈਨਲ ਨੂੰ ਪ੍ਰਕਾਸ਼ਿਤ ਕਰਨ ਦਾ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਤੁਸੀਂ ਇਹ ਜਾਣਕਾਰੀ ਦਿਓ ਕਿ ਮੈਂ ਨਾ ਹੁਣੇ ਹੁਣੇ ਹੋ ਕੇ ਆਇਆ ਵਾਂ ਆਪਣਾ ਰੇਲਵੇ ਰੋਡ ਤੇ ਇੱਕ ਦੁਕਾਨ ਸੀ ਜਵੈਲਰੀ ਸ਼ਾਪ ਦੀ, ਤੇ ਉੱਥੇ ਨਾ ਗੋਲੀ ਚੱਲ ਪਈ, ਤੇ ਉੱਥੇ ਮੀਡੀਆ ਵਾਲੇ ਵੀ ਆਏ ਸੀ। ਤੇ ਤਾਂ ਕੀ ਮਤਲਬ ਸਮਝਦੇ ਹੋ ਕਿ ਹਾਲਾਤ ਜਿਹੜੇ ਹੈਗੇ ਆ, ਜਿਹੜੀ ਗੋਲੀ ਚੱਲਣੀ ਔਰ ਦਹਿਸ਼ਤ ਫੈਲਾਉਣੀ, ਕੀ ਇਹ ਇੱਕ ਆਉਣ ਵਾਲਾ ਭਵਿੱਖ ਜਿਹੜਾ ਵਾ ਇਹਦਾ ਕੀ ਸੰਕੇਤ ਦੇ ਰਿਹਾ?
ਸਭ ਤੋਂ ਪਹਿਲੇ ਤਾਂ ਨਰੂਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੱਥੋਂ ਤੱਕ ਅੱਜ ਦੀ ਗੋਲੀ ਚੱਲੀ ਦਾ ਸੰਬੰਧ ਹੈ, ਤੇ ਮੈਂ ਸਮਝਦਾ ਇਹ ਕਿ ਲਾਅ ਐਂਡ ਆਰਡਰ ਦੀ ਜਿਹੜੀ ਇਹ ਹਾਲਤ ਹੈ ਉਹ ਬੜੀ ਤਰਸਯੋਗ ਹੈ। ਤਕਰੀਬਨ ਰੋਜ਼ ਕਿਤੇ ਨਾ ਕਿਤੇ ਗੋਲੀ ਜਿਹੜੀ ਹੈ ਉਹ ਚੱਲੀ ਰਹਿੰਦੀ ਹੈ ਔਰ ਲੁੱਟ ਖੋਹ ਦੀਆਂ ਵਾਰਤਾਵਾਂ ਵਾਰਦਾਤਾਂ ਜਿਹੜੀਆਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੀਆਂ ਵਧ ਗਈਆਂ। ਅੱਜ ਜਿਹੜੀ ਗੋਲੀ ਚੱਲੀ, ਇਹਦੇ ਨਾਲ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ ਵਾ। ਇਹਦੇ ਵਾਸਤੇ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਔਰ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਗੁਰਮੀਤ ਸਿੰਘ ਜੀ ਚੌਹਾਨ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਲੋਕਾਂ ਇਸ ਤਰ੍ਹਾਂ ਦਹਿਸ਼ਤ ਫੈਲਾਉਂਦੇ ਆ, ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਕਿ ਜਿਹੜੀ ਗੋਲੀ ਚੱਲਣੀ ਹੈ ਇਹ ਇੱਕ ਮਤਲਬ ਸੰਕੇਤ ਨਹੀਂ ਹੈਗੀ ਕਿ ਲੈ ਵੀ ਜਿਹੜਾ ਪੁਲਿਸ ਜਿਹੜਾ ਹੈਗਾ ਪ੍ਰਸ਼ਾਸਨ ਹੈ, ਉਹਦੇ ਤੇ ਵੀ ਉਹਨਾਂ ਨੇ ਇੱਕ ਚੇਤਾਵਨੀ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ ਕਿ ਅਸੀਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਜਿਹੜਾ ਇੱਕ ਪਰਸਨਲ ਇੰਡੀਵਿਜੂਅਲ ਲੈਵਲ ਤੇ ਗੋਲੀ ਚੱਲਣਾ ਉਹਦੇ ਤੇ ਇੱਕ ਅਲੱਗ ਦਹਿਸ਼ਤ ਹੈ, ਲੇਕਿਨ ਪੁਲਿਸ ਡਿਪਾਰਟਮੈਂਟ ਨੂੰ ਉਹਨੇ ਚੈਲੰਜ ਕਰ ਦਿੱਤਾ ਗੋਲੀ ਚਲਾ ਕੇ ਕਿ ਮਤਲਬ ਅਸੀਂ ਕੁਝ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਹਾਂ।
ਇਸ ਜੋ ਗੋਲੀ ਚੱਲੀ ਹੈ, ਇਹਦੇ ਵਾਸਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਸ ਨੂੰ ਬੜਾ ਸੰਜੀਦਗੀ ਦੇ ਨਾਲ ਇਹ 'ਤੇ ਸੋਚ ਵਿਚਾਰ ਕਰਨੀ ਚਾਹੀਦੀ ਹੈ ਔਰ ਇੱਕ ਸਵਾਲੀਆ ਚਿੰਨ੍ਹ ਵੀ ਪੁਲਿਸ ਤੇ ਖੜਾ ਹੁੰਦਾ ਹੈ, ਤਾਂ ਪੁਲਿਸ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਸ ਦੇ ਉੱਪਰ ਜਿਹੜਾ ਮੁਲਜ਼ਮ ਹੈਗੇ ਨੇ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਅਸੀਂ ਦੇਖਦੇ ਹਾਂ ਕਿ ਅਫਸਰ ਆਉਂਦੇ ਨੇ ਤੇ ਚਲੇ ਜਾਂਦੇ ਨੇ ਆਪਣਾ ਆਪਣੀਆਂ ਪੋਸਟਾਂ ਤੋਂ, ਤੇ ਟਰਾਂਸਫਰਾਂ ਵੀ ਹੁੰਦੀਆਂ ਰਹਿੰਦੀਆਂ ਨੇ, ਤੇ ਜਿਹੜਾ ਅਫਸਰ ਹੈਗਾ ਉਹ ਆਪਣੀ ਸਖਤੀ ਨਾਲ ਨਿਰਦੇਸ਼ ਦਿੰਦਾ ਹੇਠਲੇ ਅਫਸਰਾਂ ਨੂੰ ਕਿ ਲੈ ਵੀ ਤੁਸੀਂ ਜਿਹੜਾ ਹੈ ਇੱਥੇ ਲਾਅ ਐਂਡ ਆਰਡਰ ਕੰਟਰੋਲ ਕਰੋ, ਤੇ ਜੇ ਉਹਨਾਂ ਕੋਲੋਂ ਲਾਅ ਐਂਡ ਆਰਡਰ ਕੰਟਰੋਲ ਨਾ ਹੋਵੇ ਤਾਂ ਫੇਰ ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਭਵਿੱਖ ਹੈ ਇਹ ਮਾੜਾ ਹੀ ਹੋ ਗਿਆ ਫਿਰ ਤਾਂ?
ਆਪਣਾ ਦਹਿਸ਼ਤ ਦਾ ਮਾਹੌਲ ਕਹਿ ਲਓ ਜਾਂ ਬੇਰੁਜ਼ਗਾਰੀ ਕਹਿ ਲਓ, ਕੁਝ ਲੋਕ ਜਿਹੜੇ ਆ ਇੱਥੋਂ ਹਿਜਰਤ ਕਰ ਰਹੇ ਪੰਜਾਬ ਵਿੱਚੋਂ, ਚਾਹੇ ਕਿਸੇ ਦੂਸਰੀ ਸਟੇਟ ਵਿੱਚ ਜਾ ਰਹੇ ਆ ਜਾਂ ਬਾਹਰਲੇ ਮੁਲਕਾਂ ਵਿੱਚ ਜਾ ਰਹੇ ਆ। ਉਹਦਾ ਮੇਨ ਕਾਰਨ ਇਹੀ ਹੈ ਕਿ ਸਾਡੇ ਜਿਹੜਾ ਮਾਹੌਲ ਹੈ ਉਹ ਠੀਕ ਨਹੀਂ ਹੈ ਪੰਜਾਬ ਦਾ।
ਤੇ ਹੁਣ ਜੇ ਕੋਈ ਬਿਜ਼ਨਸਮੈਨ ਤੇ ਜਿਹੜਾ ਵਾ ਤੁਸੀਂ ਉਹਨੂੰ ਤੇ ਦਹਿਸ਼ਤ ਫੈਲਾਓ, ਜੇ ਜਵੈਲਰੀ ਸ਼ੋਪ ਹੈ ਜਾਂ ਕੋਈ ਹੋਰ ਵੀ ਸ਼ੋਪ ਹੈਗੀ ਹੈ, ਤਾਂ ਬਿਜ਼ਨਸ ਕੈਟਾਗਰੀ ਨੂੰ ਤੁਸੀਂ ਇੱਕ ਦਹਿਸ਼ਤ ਦੇ ਵਿੱਚ ਪਾ ਕੇ ਇਹ ਕੀ ਅਹਿਸਾਸ ਕਰਵਾ ਰਹੇ ਆ ਕਿ ਲੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਨੂੰ ਕਿਸ ਤਰ੍ਹਾਂ ਦਾ ਬਣਾ ਦੇਣਾ ਵਾ?
ਲੋਕ ਜਿਹੜੇ ਪੰਜਾਬ ਦੇ ਆ, ਉਹਨਾਂ ਨੇ ਆਪਣਾ ਅੱਤਵਾਦ ਹੰਢਾਇਆ, ਉਹ ਤੋਂ ਵੀ ਬਹੁਤ ਕੁਝ ਸਿੱਖਿਆ, ਲੇਕਿਨ ਹੁਣ ਤਾਂ ਹਾਲਾਤ ਇੱਥੋਂ ਤੱਕ ਵਿਗੜ ਗਿਆ ਕਿ ਲੋਕ ਆਪਣਾ ਕਾਰੋਬਾਰ ਛੱਡ ਕੇ ਘਰੇ ਬੈਠਣ ਨੂੰ ਤਿਆਰ ਆ।